Hello students, Aksh zero study channel ਤੇ ਤੁਹਾਡਾ ਸਵਾਗਤ ਹੈਗਾ। ਇੱਕ ਸਟੂਡੈਂਟ ਜੋ ਮੇਰੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ ਹੋਇਆ ਹੈ, ਉਸਨੇ ਫਰਮਾਇਸ਼ ਕੀਤੀ ਸੀ ਕਿ ਅਹ, ਜਿਹੜਾ ਪੈਡਾਗੋਜੀ ਹੈ, ਉਸ ਦੀਆਂ ਕਲਾਸਾਂ ਨਹੀਂ ਮਿਲ ਰਹੀਆਂ, ਤਾਂ ਉਸ ਉਹਨਾਂ ਲਈ ਮੈਂ ਉਹ ਬੱਚੇ ਦੇ ਕਹਿਣ ਤੇ ਹੀ ਮੈਂ ਪੈਡਾਗੋਜੀ ਦੀ ਜਿਹੜੀ ਕਲਾਸਿਸ ਸ਼ੁਰੂ ਕਰਾਂਗਾ, ਜੋ ਸੋਸ਼ਲ ਸਟੱਡੀ ਪੈਡਾਗੋਜੀ ਹੋਏਗੀ, ਉਹ ਉਹ ਆਪਾਂ ਅੱਗੇ ਕਲਾਸਿਸ ਸ਼ੁਰੂ ਕਰਾਂਗੇ। ਵੈਸੇ ਆਪਣੇ ਚੈਨਲ ਤੇ ਹਰਮਨ ਮੈਡਮ ਕਰਵਾ ਰਹੇ ਨੇ ਸਾਈਕੋਲੋਜੀ ਦੀ ਪੈਡਾਗੋਜੀ, ਉਹ ਕਰਾਉਣਗੇ, ਪਰ ਜਿਹੜੀ ਸੋਸ਼ਲ ਸਟੱਡੀ ਦੀ, ਕਿਉਂਕਿ ਪੀਐਸਟੈਟ ਦੇ ਪੰਦਰਾਂ ਪੰਦਰਾਂ ਹਰ ਪੰਦਰਾਂ ਵੀਹ ਤੋਂ ਪੱਚੀ ਨੰਬਰ ਦੀ ਪੈਡਾਗੋਜੀ ਆਉਂਦੀ ਹੈ। ਐਸਐਸਟੀ ਦੇ ਵਿੱਚ ਆਊਗੀ ਪੰਦਰਾਂ ਨੰਬਰ ਦੀ, ਪੰਜਾਬੀ ਦੇ ਵਿੱਚ ਆਉਂਦੀ ਹੈ, ਇੰਗਲਿਸ਼ ਦੇ ਵਿੱਚ ਆਉਂਦੀ ਹੈ। ਪੈਡਾਗੋਜੀ ਬਹੁਤ ਜ਼ਰੂਰੀ ਹੈ। ਪੈਡਾਗੋਜੀ ਨੂੰ ਸਮਝਣਾ ਪੈਣਾ ਹੈ ਕਿ ਆਪਾਂ ਕਿਸ ਤਰੀਕੇ ਨਾਲ ਬੱਚਿਆਂ ਨਾਲ ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਜਿਹੜੀ ਆਪਣੀ ਕਲਾਸ ਹੈ, do and don't with don'ts with students, ਮਤਲਬ ਬੱਚਿਆਂ ਨਾਲ ਆਪਾਂ ਕੀ ਕਰਨਾ ਹੈ ਅਤੇ ਕੀ ਨਹੀਂ ਕਰਨਾ। ਇਸ ਤਰੀਕੇ ਨਾਲ ਸਮਝ ਕੇ ਆਪਾਂ ਜਿਹੜਾ ਪੈਡਾਗੋਜੀ ਦਾ ਕੁਐਸਚਨ ਐਮਸੀਕਿਊ ਹੋਏਗਾ ਨਾ, ਉਸ ਦਾ ਆਪਾਂ ਆਨਸਰ ਸਿੱਧਾ ਸੋਲਵ ਕਰ ਸਕਦੇ ਹਾਂ। ਆਪਾਂ ਨੇ ਇਹ ਜਾਣਨਾ ਹੈ ਕਿ ਬੱਚੇ ਨੂੰ ਕਿਸ ਤਰੀਕੇ ਨਾਲ ਆਪਾਂ ਅ, ਕਿਸ ਤਰੀਕੇ ਨਾਲ ਬੱਚੇ ਦਾ ਆਪਾਂ ਉਹ ਗੱਲਾਂ ਦਾ ਧਿਆਨ ਰੱਖਾਂਗੇ ਜਾਂ ਆਪਾਂ ਯਾਦ ਕਰਾਂਗੇ ਅੱਜ ਕਿਹੜੀ ਕਿਹੜੀਆਂ ਬੱਚਿਆਂ ਨਾਲ ਕਰਨੀਆਂ ਚਾਹੀਦੀਆਂ ਨੇ, ਕਿੰਨਾ ਚੀਜ਼ਾਂ ਨੂੰ ਬੱਚਿਆਂ ਨੂੰ ਕਦੇ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪੈਡਾਗੋਜੀ ਨਾਲ ਤੇ ਅਸਲ ਲਾਈਫ ਦੇ ਵਿੱਚ ਬਹੁਤ ਫਰਕ ਹੈ। ਪੈਡਾਗੋਜੀ ਨੂੰ ਥੋੜ੍ਹਾ ਜਿਹਾ ਇੱਕ ਵਾਰੀ ਧਿਆਨ ਨਾਲ ਜੇ ਸਮਝ ਆ ਜਾਂਦੀ, ਆਪਾਂ ਲੰਬੇ ਸਮੇਂ ਤੱਕ ਆਪਾਂ ਇਸ ਨੂੰ ਨਹੀਂ ਭੁੱਲਾਂਗੇ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਾ ਆਪਣਾ ਟੌਪਿਕ ਹੋਏਗਾ do and don't with students, ਤਾਂ ਜੋ ਕਲਾਸਰੂਮ ਨੂੰ ਇਫੈਕਟਿਵ, ਸੇਫ ਅਤੇ ਐਂਗੇਜਿੰਗ ਬਣਾਇਆ ਜਾ ਸਕੇ, ਤਾਂ ਜੋ ਬੱਚਿਆਂ ਤੇ ਇੱਕ ਵਧੀਆ ਸਾਡਾ ਪੋਜ਼ੀਟਿਵ ਪ੍ਰਭਾਵ ਬਣੇ, ਬੱਚਿਆਂ ਤੇ ਸਟੂਡੈਂਟ ਦਾ ਇੱਕ ਪੋਜ਼ੀਟਿਵ ਰਿਲੇਸ਼ਨ ਬਣੇ। ਇਸ ਕਰਕੇ ਸਾਨੂੰ ਜਿਹੜੀਆਂ ਗਲਤੀਆਂ ਨੇ ਉਹ ਅਵੋਇਡ ਕਰਨੀਆਂ ਚਾਹੀਦੀਆਂ ਹਨ। ਹੁਣ ਕਿਹੜੀਆਂ ਕਿਹੜੀਆਂ ਗਲਤੀਆਂ ਅਵੋਇਡ ਕਰਨੀਆਂ ਚਾਹੀਦੀਆਂ ਹਨ, ਉਹਨਾਂ ਬਾਰੇ ਆਪਾਂ ਡਿਟੇਲ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਕੀ ਕਰਨਾ ਚਾਹੀਦਾ ਹੈ, ਡੂ, ਬੱਚਿਆਂ ਨਾਲ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਪੁਆਇੰਟ ਹੈਗਾ ਸਕਾਰਾਤਮਕ ਪ੍ਰੇਰਨਾ, ਪੋਜ਼ੀਟਿਵ ਆਪਾਂ ਕਹਿ ਸਕਦੇ ਹਾਂ ਰਿਸਪੌਂਸ, ਹਨਾ। ਸਭ ਤੋਂ ਪਹਿਲਾਂ ਬੱਚਿਆਂ, ਸਟੂਡੈਂਟ ਦੀਆਂ ਅਚੀਵਮੈਂਟ ਦੀ ਤਾਰੀਫ ਕਰੋ। ਬੱਚੇ ਨੂੰ ਦੇਖੋ, ਐਗਜ਼ਾਮਪਲ ਦਿਓ, ਵਧੀਆ ਅ, ਵਧੀਆ ਕੋਸ਼ਿਸ਼ ਕੀਤੀ ਹੈ। ਹੁਣ ਜੇਕਰ ਬੱਚੇ ਨੇ ਕੁਝ ਤੁਹਾਡੇ ਸਾਹਮਣੇ ਕੋਈ ਅ, ਆਪਾਂ ਪ੍ਰੋਜੈਕਟ ਬਣਾਉਂਦਾ ਹੈ ਬੱਚਾ, ਜੋ ਕੋਈ ਵੀ ਨੋਟਸ ਤਿਆਰ ਕਰਕੇ ਲੈ ਕੇ ਆਉਂਦਾ ਹੈ, ਤਾਂ ਬੱਚੇ ਦੀ ਪ੍ਰੇਰਨਾ ਹੀ ਕਰੋ, ਹਮੇਸ਼ਾ ਤਾਰੀਫ ਕਰੋ ਕਿ ਬਹੁਤ ਵਧੀਆ, ਤੂੰ ਕਰ ਸਕਦਾ ਹੈ। ਕਦੇ ਵੀ ਇਹ ਨਾ ਕਰੋ, ਜੇ ਤੁਹਾਨੂੰ ਕਮੀ ਵੀ ਲੱਗਦੀ ਹੈ ਤਾਂ ਉਸ- ਇਸ ਤਰੀਕੇ ਨਾਲ ਨਾ ਕਹੋ ਵੀ ਇਹ ਤਾਂ ਤੂੰ ਬਹੁਤ ਤੂੰ ਤਾਂ ਸਿੱਖ ਹੀ ਨਹੀਂ ਸਕਦਾ। ਬੱਚੇ ਨੂੰ ਡੀਮੋਟੀ ਨਾ ਕਰੋ, ਡੀਮੋਟੀਵੇਟ ਨਾ ਕਰੋ। ਬੱਚੇ ਨੂੰ ਹਮੇਸ਼ਾ ਪੋਜ਼ੀਟਿਵ ਜਿਹੜੀ ਸਕਾਰਾਤਮਕ ਪ੍ਰੇਰਨਾ ਉਹ ਦਿਓ। ਉਸ ਤੋਂ ਬਾਅਦ ਸਵਾਲ ਪੁੱਛਣ ਲਈ ਇਨਸਪਾਇਰ ਕਰੋ। ਹੁਣ ਬੱਚਿਆਂ ਵਿੱਚ ਕਿਉਰਿਓਸਿਟੀ ਪੈਦਾ ਕਰੋ ਤਾਂ ਜੋ ਬੱਚੇ ਵੱਧ ਤੋਂ ਵੱਧ ਕੁਐਸਚਨ ਪੁੱਛ ਸਕਦੇ ਹਨ। ਇਹ ਨਹੀਂ ਵੀ ਆਪਾਂ ਬੱਚੇ ਦੇ ਕੁਐਸਚਨ ਪੁੱਛਣ 'ਤੇ ਆਪਾਂ ਖਿਝ ਜਾਈਏ ਜਾਂ ਇਸ ਤਰੀਕੇ ਨਾਲ ਬੱਚੇ ਨਾਲ ਬਿਹੇਵ ਕਰੀਏ ਕਿ ਬੱਚਾ ਅੱਗੇ ਤੋਂ ਆਪਣੇ ਤੋਂ ਸਵਾਲ ਪੁੱਛਣ ਤੋਂ ਹੀ ਡਰੇ। ਬੱਚੇ ਨੂੰ ਇਸ ਤਰੀਕੇ ਨਾਲ ਆਪਾਂ ਨੇ ਕਹਿ ਸਕਦੇ ਹਾਂ ਕਿ ਕਿਉਰਿਓਸਿਟੀ ਇਸ ਤਰੀਕੇ ਦੀ ਪੈਦਾ ਕਰਨੀ ਹੈ, ਬੱਚੇ ਅੰਦਰ ਇਹ ਜਗਿਆਸਾ ਹੋਵੇ, ਕਿਉਰਿਓਸਿਟੀ ਹੋਵੇ ਕਿ ਸਭ ਤੋਂ ਵੱਧ ਕੁਐਸਚਨ ਤਾਂ ਅੱਜ ਮੈਂ ਹੀ ਕਰਕੇ ਜਾਵਾਂਗਾ। ਇਸ ਤਰੀਕੇ ਨਾਲ ਬੱਚੇ ਨੂੰ ਵੱਧ ਤੋਂ ਵੱਧ ਆਪਾਂ ਕਹਿ ਸਕਦੇ ਹਾਂ ਇਨਸਪਾਇਰ ਕਰੋ। ਸਿੱਖਣ ਨੂੰ ਮਜ਼ੇਦਾਰ ਬਣਾਓ, ਮੇਕਿੰਗ ਲਰਨਿੰਗ ਫਨ। ਹੁਣ ਜੋ ਤੁਸੀਂ ਪੜ੍ਹਾ ਰਹੇ ਹੋ, ਉਸ ਨੂੰ ਪੜ੍ਹਾਉਣ ਦੇ ਤਰੀਕੇ ਬਹੁਤ ਨੇ। ਜਿਵੇਂ ਤੁਸੀਂ ਇੱਕ ਸੋਸ਼ਲ ਸਟੱਡੀ ਦੀ ਆਪਾਂ ਪੈਡਾਗੋਜੀ ਅੱਗੇ ਕਰਨੀ ਹੈਗੀ, ਹੈ ਨਾ, ਉਸ ਤਰੀਕੇ ਨਾਲ gaming, stories and visual aids ਦੀ ਵਰਤੋਂ ਕਰੋ। ਇਹ ਤਰੀਕੇ ਦੀ ਵਰਤੋਂ ਕਰ ਸਕਦਾ। ਹੁਣ ਜਿਵੇਂ ਸੋਸ਼ਲ ਸਟੱਡੀ ਦੀ ਆਪਾਂ ਵਰਤੋਂ ਕਰਾਂਗੇ, ਆਪਾਂ ਕਰਾਂਗੇ ਜਿਵੇਂ ਆਪਾਂ ਪੋਲੀਟਿਕਸ ਆਪਾਂ ਬੱਚੇ ਨੂੰ ਕਰਾ ਰਹੇ ਹਾਂ, ਤਾਂ ਇਸ ਤਰੀਕੇ ਨਾਲ ਜਿਹੜੇ ਇਲੈਕਸ਼ਨ 'ਚ ਹੁੰਦੇ ਨੇ, ਕੁਝ ਕੁ ਬੱਚਿਆਂ ਨੂੰ ਉਸ ਤਰੀਕੇ ਨਾਲ ਕਲਾਸ ਦੇ ਵਿੱਚ ਚੋਣ ਇਲੈਕਸ਼ਨ ਕਮਿਸ਼ਨਰ ਬਣਾ ਦਿਓ। ਜਿਵੇਂ ਜਿਸ ਤਰੀਕੇ ਨਾਲ VOTING ਹੁੰਦੀ ਹੈ, ਉਸ ਤਰੀਕੇ ਨਾਲ ਬੱਚਿਆਂ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਆਪਾਂ ਗਰਾਊਂਡ ਲੈਵਲ 'ਤੇ ਬੱਚੇ ਨੂੰ ਕੁਛ ਕਰਕੇ ਦਿਖਾਈਏ। ਇਸ ਤਰੀਕੇ ਨਾਲ ਜਿਵੇਂ ਅਦਾਲਤ ਅਦਾਲਤਾਂ ਹੁੰਦੀਆਂ ਨੇ, ਇੱਕ ਬੱਚੇ ਨੂੰ ਅਦਾ ਜੱਜ ਬਣਾ ਦਿਓ, ਵਕੀਲ ਬਣਾ ਦਿਓ। ਇਸ ਤਰੀਕੇ ਨਾਲ ਐਕਟੀਵਿਟੀਜ਼ ਕੋਈ ਨਾ ਕੋਈ ਆਪਾਂ ਕਰਦੇ ਰਹਿਣਾ ਚਾਹੀਦਾ ਸੋਸ਼ਲ ਸਟੱਡੀ ਨੂੰ ਲੈ ਕੇ, ਜਿਸ ਨਾਲ ਬੱਚਿਆਂ ਨੂੰ ਜਿਹੜਾ ਪੜ੍ਹਨਾ ਉਹ ਫਨ ਲੱਗੇ ਅਤੇ ਇੰਟਰਸਟਿੰਗ ਲੱਗੇ। ਹੁਣ ਧਿਆਨ ਨਾਲ ਸੁਣੋ। ਸਭ ਤੋਂ ਪਹਿਲਾਂ ਵਿਦਿਆਰਥੀ ਦੀ ਗੱਲ, ਆਪਾਂ ਇਹ ਕਹਿੰਦੇ ਆ ਵੀ ਟੀਚਰ ਨੂੰ, ਬੱਚਿਆਂ ਨੂੰ ਟੀਚਰ ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਹੈ, ਪਰ ਜਿਹੜੇ ਟੀਚਰ ਨੇ ਉਹਨਾਂ ਨੂੰ ਵੀ ਬੱਚੇ ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਹੈ, ਬੱਚਾ ਕੀ ਕਹਿਣਾ ਚਾਹੁੰਦਾ। ਬੱਚੇ ਨੂੰ ਕਦੇ ਵੀ ਇਗਨੋਰ ਨਾ ਕਰੋ। ਵਿਦਿਆਰਥੀ ਦੀ ਗੱਲ ਸੁਣੋ ਅਤੇ ਰਿਸਪੈਕਟ ਦਿਖਾਓ। ਕਦੇ ਵੀ ਇਸ ਤਰੀਕੇ ਨਾਲ ਖਿਝਣਾ ਨਾ ਕਿ ਬੱਚੇ ਨੇ ਕੁਛ ਕੁਐਸਚਨ ਪੁੱਛਿਆ ਅਤੇ ਕਿਉਂ ਪੁੱਛ ਲਿਆ। ਤਾਂ ਬੱਚੇ ਅੰਦਰ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਬੱਚੇ ਨੂੰ ਰਿਸਪੈਕਟ ਦਿਓ ਕਿ ਬੱਚਾ ਵਾਰ-ਵਾਰ ਆਪਾਂ ਨੂੰ ਵੀ ਇੱਕ ਵਧੀਆ ਲਿਸਨਰ ਬਣੇ, ਧਿਆਨ ਨਾਲ ਬੱਚਾ ਆਪਾਂ ਨੂੰ ਸੁਣੇ ਅਤੇ ਆਪਾਂ ਤੋਂ ਕੁਝ ਵੀ ਬੱਚਾ ਓਪਨਲੀ ਆਪਣੇ ਨਾਲ ਬੱਚਾ ਗੱਲ ਕਰ ਸਕੇ। ਕਲਾਸ ਦਾ ਇਸ ਤਰੀਕੇ ਨਾਲ ਮਾਹੌਲ ਬਣਾਉਣਾ। ਵਿਲੱਖਣਤਾ ਦਾ ਆਦਰ, ਰਿਸਪੈਕਟ ਇੰਡੀਵਿਜੂਅਲ ਡਿਫਰੈਂਸ। ਹਰ ਸਟੂਡੈਂਟ ਦੇ ਵਿੱਚ ਲਰਨਿੰਗ ਆਪਾਂ ਕਹਿ ਸਕਦੇ ਹਾਂ ਇੱਕ ਵੱਖਰਤਾ ਹੁੰਦੀ ਹੈ, ਵੱਖਰਤਾ ਸਟਾਈਲ ਹੁੰਦਾ ਇੰਟਰਸਟ ਹੁੰਦਾ ਹਰ ਬੱਚੇ ਦਾ ਵੱਖਰ ਵੱਖਰ ਹਰ ਹਰ ਕੋਈ ਵੀ ਬੱਚਾ ਹੋਵੇ, ਹਰ ਬੱਚੇ ਦੇ ਵਿੱਚ ਵਖਰੇਵਾਂਪਨ ਹੁੰਦਾ ਉਹਦਾ ਸਿੱਖਣ ਦਾ ਤਰੀਕਾ ਅਲੱਗ ਹੁੰਦਾ। ਕੋਈ ਬੱਚੇ ਨੂੰ ਇੰਟਰਸਟ ਹੁੰਦਾ ਕਿ ਜ਼ਿਆਦਾਤਰ ਕਹਾਣੀਆਂ ਰਾਹੀਂ ਬੱਚਾ ਸਮਝਾਇਆ ਜਾਵੇ ਤਾਂ ਤਾਂ ਸਮਝਦਾ। ਕੁਝ ਤਰੀਕੇ ਨਾਲ ਬੰਦਾ ਲੈਕਚਰ ਵਿਧੀ ਰਾਹੀਂ, ਕੁਝ ਤਰੀਕੇ ਨਾਲ ਬੰਦਾ ਬੱਚਾ ਸਿੱਖਦਾ ਕਿ ਬੱਚੇ ਨੂੰ ਆਪਾਂ ਆਪਾਂ ਬੋਰਡ 'ਤੇ ਕੁਐਸਚਨਿੰਗ ਕਰਾਉਣੀ, ਇਸ ਤਰੀਕੇ ਨਾਲ ਬੱਚਾ ਸਮਝਦਾ ਵੀ ਹਾਂ ਮੈਨੂੰ। ਇਸ ਤਰੀਕੇ ਨਾਲ ਬੱਚੇ ਨੂੰ ਆਪਾਂ ਨੇ ਸਭ ਤੋਂ ਪਹਿਲਾਂ ਸਮਝਣਾ ਕਿ ਬੱਚੇ ਦਾ ਸਿੱਖਣ ਦਾ ਇੰਟਰਸਟ ਕਿਵੇਂ ਦਾ ਹੈ। ਉਸ ਤਰੀਕੇ ਨਾਲ ਬੱਚਿਆਂ ਦੇ ਸਿੱਖਣ ਦੇ ਇੰਟਰਸਟ ਤੋਂ ਆਪਾਂ ਆਈਡੀਆ ਲਾ ਕੇ ਬੱਚੇ ਨੂੰ ਜਿਹੜਾ ਆਪਾਂ ਲਰਨਿੰਗ ਕਰਵਾਉਣੀ ਹੈਗੀ। ਸਭ ਤੋਂ ਇਹ ਪੈਡਾਗੋਜੀ ਦਾ ਮੇਨ ਪੁਆਇੰਟ ਹੈਗਾ। ਅਗਲਾ, ਕਲਾਸਰੂਮ ਨੂੰ ਸੇਫ ਅਤੇ ਪੋਜ਼ੀਟਿਵ ਰੱਖੋ। ਕਲਾਸਰੂਮ ਦਾ ਜਿਹੜਾ ਮਾਹੌਲ ਹੈ ਉਹ ਸੇਫ ਅਤੇ ਪੋਜ਼ੀਟਿਵ ਹੋਣਾ ਚਾਹੀਦਾ ਹੈ।
ਜਿਹੜਾ ਸਟੂਡੈਂਟ ਹੈ, ਉਹ ਫੀਲ ਸਿਕਿਉਰ ਐਂਡ ਮੋਟੀਵੇਟਡ ਕਰਨ ਲਈ ਫਰੈਂਡਲੀ ਇਨਵਾਇਰਮੈਂਟ ਬਣਾਓ। ਮਤਲਬ ਬੱਚਿਆਂ ਲਈ ਇੱਕ ਫਰੈਂਡਲੀ ਇਨਵਾਇਰਮੈਂਟ ਬਣਾਓ। ਬੱਚਿਆਂ ਨੂੰ ਅਗਰ ਪੜ੍ਹਾਉਣਾ ਹੈ ਤਾਂ ਬੱਚਿਆਂ ਦਾ ਟੀਚਰ ਨਹੀਂ, ਬੱਚਿਆਂ ਦੇ ਦੋਸਤ ਬਣ ਕੇ ਪੜ੍ਹਾਓ। ਪੈਡਾਗੋਜੀ ਇਹ ਕਹਿੰਦੀ ਹੈ ਕਿ ਬੱਚਿਆਂ ਨੂੰ ਇਸ ਤਰੀਕੇ ਦਾ ਕਲਾਸ ਦੇ ਵਿੱਚ ਵਾਤਾਵਰਨ ਸੇਫ ਫੀਲ ਕਰੇ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਝਿਜਕ ਨਾ ਹੋਵੇ। ਜਿਵੇਂ ਕੁੜੀਆਂ ਨੂੰ ਕੁੜੀਆਂ ਹੁੰਦੀਆਂ ਨੇ, ਮੁੰਡੇ ਹੁੰਦੇ ਨੇ, ਉਹਨਾਂ ਨੂੰ ਇਸ ਤਰੀਕੇ ਦਾ ਇਨਵਾਇਰਮੈਂਟ ਕਲਾਸ ਦੇ ਵਿੱਚ ਦਿਓ ਕਿ ਉਹ ਟੀਚਰ ਤੋਂ ਓਪਨਲੀ ਕੁਐਸਚਨ ਪੁੱਛ ਸਕਣ ਅਤੇ ਓਪਨਲੀ ਉਹ ਆਪਣੀ ਲਰਨਿੰਗ ਹੈ ਜਿਹੜੀ ਉਹ ਕਰ ਸਕਣ। ਤਾਂ ਕਰਕੇ ਫਰੈਂਡਲੀ ਬਿਹੇਵੀਅਰ ਹੈ ਜਿਹੜਾ ਟੀਚਰ ਤੇ ਇੱਕ ਸਟੂਡੈਂਟ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਉਹ ਘਰ ਦੀਆਂ ਸਮੱਸਿਆਵਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਸਕੇ। ਇਸ ਤਰੀਕੇ ਨਾਲ ਆਪਾਂ ਨੂੰ ਸਟੂਡੈਂਟ ਨੂੰ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਮੋਟੀਵੇਟਿਡ ਰੱਖਣਾ ਹੈਗਾ। ਹੁਣ ਪੁਆਇੰਟ ਨੰਬਰ ਸੱਤ, ਪਾਰਟੀਪੇਸ਼ਨ ਪਾਰਟੀਪੇਸ਼ਨ ਐਨਕਰੇਜ ਕਰੋ। ਬੱਚਾ ਹੁਣ ਵੱਧ ਤੋਂ ਵੱਧ ਬੱਚੇ ਵਿੱਚ ਪਾਰਟੀ ਕਿਸੇ ਵੀ ਚੀਜ਼ ਦੀ ਭਾਗ ਲੈਣ ਲਈ ਹੈ ਨਾ, ਸਭ ਤੋਂ ਵੱਧ ਬੱਚੇ ਅੰਦਰ ਇੱਕ ਇੱਕ ਰੁਚਕਤਾ, ਜਗਿਆਸਾ ਪੈਦਾ ਕਰਨੀ ਹੈ, ਬੱਚਾ ਤਾਂ ਜੋ ਵੱਧ ਤੋਂ ਵੱਧ ਭਾਗ ਲੈ ਸਕੇ। ਜਿਵੇਂ ਗਰੁੱਪ ਐਕਟੀਵਿਟੀਜ਼, ਡਿਸਕਸ਼ਨ ਚੱਲ ਰਹੀ ਹੈ, ਰੋਲ ਪਲੇ ਨਾਲ ਇਨਵੋਲਵ ਕਰੋ। ਮਤਲਬ ਕਹਿਣ ਦਾ ਭਾਵ ਕੋਈ ਗਰੁੱਪ ਬਣਾ ਦਿਓ ਬੱਚਿਆਂ ਦਾ, ਗਰੁੱਪ ਐਕਟੀਵਿਟੀਜ਼ ਦੇ ਦਿਓ ਉਹਨਾਂ ਨੂੰ, ਜਿਸ ਨਾਲ ਬੱਚੇ ਜਿਹੜੀ ਲਰਨਿੰਗ ਵਧੀਆ ਹੋ ਸਕੇ ਅਤੇ ਬੱਚਿਆਂ ਅੰਦਰ ਪਾਰਟੀ ਪਾਰਟੀਪੇਸ਼ਨ ਜਾਂ ਕਿਸੇ ਵੀ ਚੀਜ਼ 'ਚ ਭਾਗ ਲੈਣ ਦੀ ਵੱਧ ਤੋਂ ਵੱਧ ਰੁਚੀ ਪੈਦਾ ਹੋ ਸਕੇ। ਬੱਚਿਆਂ ਨਾਲ ਡਿਸਕਸ਼ਨ ਦਾ ਸੈਸ਼ਨ ਰੱਖੋ। ਜਿਵੇਂ ਆਪਾਂ ਸੰਸਦ ਹਿਸਟਰੀ, ਤੁਸੀਂ ਐਸ ਐਸ ਟੀ ਦੇ ਸਟੂਡੈਂਟ ਹੋਗੇ, ਜਿਵੇਂ ਸੰਸਦ 'ਤੇ ਆਪਾਂ ਚਰਚਾ ਰੱਖ ਲਈ, ਸੰਸਦ ਕਿਵੇਂ ਬਣਦੀ ਹੈ, ਸੰਸਦ ਦੇ ਕਿਹੜੇ ਕਿਹੜੇ ਮੈਂਬਰ ਹੁੰਦੇ ਹਨ, ਸੰਸਦ ਕੀ ਕੀ ਆਪਣਾ ਰੂਲ ਲਾਗੂ ਕਰ ਸਕਦੀ ਹੈ, ਉਹਨਾਂ ਬਾਰੇ ਇੱਕ ਡਿਸਕਸ਼ਨ ਰੱਖੋ ਜਿਸ ਨਾਲ ਬੱਚੇ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਰੋਲ ਪਲੇ ਕਰੋ ਜਿਸ ਨਾਲ ਬੱਚੇ ਨੂੰ ਆਪਣੇ ਨਾਲ ਇਨਵੋਲਵ ਰੱਖੋ। ਪੈਡਾਗੋਜੀ ਦਾ ਇਹ ਮੇਨ ਪੁਆਇੰਟ ਮੰਨਿਆ ਜਾਂਦਾ ਹੈ। ਅੱਗੇ ਹੈ ਕੰਸਟਰਕਟਿਵ ਫੀਡਬੈਕ ਦਿਓ, ਗਿਵ ਕੰਸਟਰਕਟਿਵ ਫੀਡਬੈਕ। ਬੱਚੇ ਨੂੰ ਹਮੇਸ਼ਾ ਮਿਸਟੇਕ ਨੂੰ ਲਰਨਿੰਗ ਓਪਰਚੁਨਿਟੀ ਬਣਾਓ। ਮਤਲਬ ਬੱਚੇ ਨੂੰ ਜੇ ਜੇਕਰ ਬੱਚਾ ਮਿਸਟੇਕ ਕਰਦਾ ਹੈ ਸਿੱਖਣ ਦੇ ਵਿੱਚ, ਤਾਂ ਉਸ ਨੂੰ ਚੰਗੇ ਤਰੀਕੇ ਨਾਲ ਸੁਲਝਾਓ। ਬੱਚਾ ਕਿੱਥੇ ਮਿਸਟੇਕ ਕਰਦਾ ਹੈ, ਉਸ ਤਰੀਕੇ ਨੂੰ ਜਾਣੋ, ਬੱਚੇ ਬੱਚੇ 'ਚ ਕੀ ਕਮੀ ਰਹਿੰਦੀ ਹੈ। ਕਦੇ ਵੀ ਸਿੱਖਣ ਦੇ ਵਿੱਚ ਕਮੀ, ਆਪਾਂ ਪੈਡਾਗੋਜੀ ਦੇ ਮੁਤਾਬਕ ਅਗਰ ਕੋਈ ਕਮੀ ਹੈ, ਬੱਚਾ ਨਹੀਂ ਪੜ੍ਹ ਪਾ ਰਿਹਾ, ਤਾਂ ਬੱਚੇ ਦੀ ਇਸ ਦੇ ਵਿੱਚ ਇਹ ਨਹੀਂ ਹੈਗੀ ਬੱਚੇ ਦੇ ਵਿੱਚ ਕੋਈ ਪ੍ਰੋਬਲਮ ਹੈ, ਤਾਂ ਪੈਡਾਗੋਜੀ ਕਹਿੰਦੀ ਹੈ ਕਿ ਹਮੇਸ਼ਾ ਟੀਚਰ ਦੇ ਵਿੱਚ ਪ੍ਰੋਬਲਮ ਹੈ। ਅਗਰ ਬੱਚਾ ਟੀਚਰ ਵਧੀਆ ਨਹੀਂ ਸਿਖਾ ਪਾ ਰਿਹਾ, ਬੱਚਾ ਨਹੀਂ ਸਿੱਖ ਰਿਹਾ, ਤਾਂ ਇਹਦੇ ਵਿੱਚ ਟੀਚਰ ਦੀ ਗਲਤੀ ਹੈ। ਪੈਡਾਗੋਜੀ ਦੇ ਮੁਤਾਬਕ ਬੱਚਾ ਤਾਂ ਸਹੀ ਤਾਂ ਹੀ ਸਿੱਖੇਗਾ ਜੇਕਰ ਟੀਚਰ ਵਧੀਆ ਗਾਈਡ ਕਰੇਗਾ। ਇਸ ਤਰੀਕੇ ਨਾਲ ਕਹਿਣ ਦਾ ਭਾਵ ਮੈਂ ਸਿੱਧੇ ਤਰੀਕੇ ਨਾਲ ਕਹਿਣਾ ਚਾਹੁੰਦਾ ਕਿ ਪੈਡਾਗੋਜੀ ਵਿੱਚ ਬੱਚੇ ਨੂੰ ਪਹਿਲ ਦਿੱਤੀ ਜਾਂਦੀ ਹੈ। ਕਦੇ ਵੀ ਇਹ ਨਾ ਕਰੋ ਆਪਾਂ ਨੂੰ, ਜਿਵੇਂ ਮੈਂ ਪੈਡਾਗੋਜੀ ਪਹਿਲਾਂ ਪੜ੍ਹੀ ਨਹੀਂ ਸੀ, ਮੈਨੂੰ ਇਹ ਲੱਗਦਾ ਸੀ ਵੀ।
ਬਹੁਤੇ ਕੁਐਸਚਨ ਇਸ ਤਰੀਕੇ ਦੇ ਹੁੰਦੇ ਹਨ ਜਿਸ ਨਾਲ ਆਪਾਂ ਨੂੰ ਲੱਗਦਾ ਵੀ ਯਾਰ, ਜਿਹੜਾ ਬੱਚਾ ਸਿੱਖ ਨਹੀਂ ਸਕਦਾ ਤਾਂ ਇਹਦਾ ਬੱਚਾ ਦਾ ਦਿਮਾਗ ਹੀ ਡੱਲ ਹੈ, ਹਨਾ, ਇਹ ਤਾਂ ਸਿੱਖ ਨਹੀਂ ਸਕਦਾ। ਪੈਡਾਗੋਜੀ ਦੇ ਮੁਤਾਬਕ ਇਹ ਕਦੇ ਨਾ ਕਰੋ। ਇਸੇ ਟੀਚਰ ਮਤਲਬ ਹਰ ਚੀਜ਼ ਦੇ ਵਿੱਚ ਬੱਚੇ ਨੂੰ ਪਹਿਲ ਦਿਓ। ਹਰ ਇੱਕ ਪੈਡਾਗੋਜੀ ਕਹਿੰਦੀ ਬੱਚਾ ਹੀ ਸਭ ਕੁਝ ਹੈ। ਜੇ ਬੱਚੇ ਨੇ ਤਾਂ ਟੀਚਰ ਨੇ, ਜੇ ਬੱਚੇ ਨੇ ਤਾਂ ਸਕੂਲ ਨੇ, ਜੇ ਬੱਚੇ ਨੇ ਤਾਂ ਤਾਂ ਭਵਿੱਖ ਹੈ, ਜੇ ਬੱਚੇ ਨੇ ਤਾਂ ਸਾਡਾ ਦੇਸ਼ ਅੱਗੇ ਵਧੇਗਾ। ਪੈਡਾਗੋਜੀ ਦੇ ਮੁਤਾਬਕ ਹਰ ਇੱਕ ਚੀਜ਼ ਹੈ ਜਿਹੜੀ ਬੱਚੇ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਚੱਲੋ, ਨਾ ਕਿ ਟੀਚਰ ਦੀ ਸੁਵਿਧਾਵਾਂ ਲਈ। ਜਿਵੇਂ ਵੀ ਅਗਰ ਐਗਜ਼ਾਮਪਲ ਦੇ ਤੌਰ ਤੇ ਦਿੰਦਾ, ਕੋਈ ਏਸੀ ਦੇ ਗਿਆ ਸਕੂਲ ਨੂੰ, ਇਹ ਏਸੀ ਆਪਾਂ ਕਹਾਂਗੇ ਅਧਿਆਪਕ ਦੇ ਕਮਰੇ 'ਚ ਲਾ ਦਿਓ, ਕਦੇ ਵੀ ਨਹੀਂ। ਪੈਡਾਗੋਜੀ ਕਹਿੰਦੀ ਹੈ ਕਿ ਜਿੱਥੇ ਬੱਚੇ ਬਹਿੰਦੇ ਨੇ, ਸਟੂਡੈਂਟ ਬਹਿੰਦੇ ਨੇ, ਉਹਨਾਂ ਦੇ ਕਮਰੇ 'ਚ ਲਗਾਓ, ਹਰ ਇੱਕ ਫੈਸਿਲਿਟੀ ਉਹਨਾਂ ਨੂੰ ਦਿਓ। ਮੇਰੇ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ। ਅਗਲਾ ਪੁਆਇੰਟ ਆਪਾਂ ਕਹਿ ਸਕਦੇ ਹਾਂ ਬੀ ਕੌਨਸ਼ੀਅਸ, ਧਿਆਨ ਫੁੱਲ ਆਪਾਂ ਕਹਿ ਸਕਦੇ ਹਾਂ ਵੀ ਹਮੇਸ਼ਾ ਧਿਆਨ ਫੁੱਲ ਧਿਆਨ ਬਣਾ ਕੇ ਰੱਖੋ, ਰੂਲਜ਼ ਬਣਾ ਕੇ ਰੱਖੋ। ਕਲਾਸ ਦੇ ਵਿੱਚ ਰੂਲ ਵੀ ਕੋਈ ਸਖਤ ਨਹੀਂ ਹੋਣਾ ਚਾਹੀਦਾ, ਡਿਸਿਪਲਿਨ ਵੀ ਕੋਈ ਸਖਤ ਨਹੀਂ ਹੋਣਾ ਚਾਹੀਦਾ। ਆਪਾਂ ਕਹਿ ਸਕਦੇ ਹਾਂ ਬੱਚੇ ਅੰਦਰ ਬੱਚੇ ਅੰਦਰ ਐਕਸਪੇ ਐਕਸ ਆਪਾਂ ਕਹਿ ਸਕਦੇ ਹਾਂ ਐਕਸਪੈਕਟੇਸ਼ਨ ਬਣਾਓ, ਤਾਂ ਜੋ ਬੱ- ਆਪਣੇ ਬੱਚੇ ਅੰਦਰ ਇਸ ਤਰੀਕੇ ਦੀ ਭਾਵਨਾ ਪੈਦਾ ਕਰ ਦਿਓ, ਬੱਚਾ ਓਪਨਲੀ ਆਪਾਂ ਟੀਚਰ ਤੋਂ ਕੋਈ ਵੀ ਕੁਐਸਚਨ ਪੁੱਛ ਸਕਦਾ ਹੈ। ਜਿਹੜੇ ਰੂਲ ਨੇ, ਬੇਸ਼ੱਕ ਰੂਲ ਆਪਾਂ ਲ- ਲਾਗੂ ਜ਼ਰੂਰੀ ਨੇ ਕਲਾਸਰੂਮ ਦੇ ਵਿੱਚ, ਪਰ ਬੱਚਿਆਂ ਲਈ ਬਹੁਤੀ ਸਟ੍ਰਿਕਟ ਨਹੀਂ ਹੋਣੇ ਚਾਹੀਦੇ। ਇਹ ਨਹੀਂ ਆਪਾਂ ਡੰਡਿਆਂ ਨਾਲ ਕੁੱਟ ਕੇ ਬਣਾ ਲਈਏ ਡਿਸਿਪਲਨ। ਜੇ ਕੋਈ ਬੱਚਾ ਡਿਸਿਪਲਨ ਤੋਂ ਬਾਹਰ ਜਾਂਦਾ, ਇਹ ਨਹੀਂ ਕਿ ਆਪਾਂ ਉਸ ਨੂੰ ਡਾਂਟ ਦਈਏ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਉਸ ਨਾਲ ਮਿਸਬਿਹੇਵ ਕਰੀਏ, ਤਾਂ ਕਿ ਬੱਚੇ ਨੂੰ ਇਸ ਤਰੀਕੇ ਦੀ ਕਿਉਰਿਓਸਿਟੀ ਬਣਾਓ ਬੱਚਾ, ਤਾਂ ਜੋ ਵੱਧ ਤੋਂ ਵੱਧ ਅ, ਵਧੀਆ ਬੱਚਾ ਵਧੀਆ ਲਰਨਿੰਗ ਕਰ ਸਕੇ ਤੇ ਕਲਾਸ ਦਾ ਜਿਹੜਾ ਵਾਤਾਵਰਨ ਵਧੀਆ ਤਰੀਕੇ ਨਾਲ ਹੋ ਸਕੇ। ਹੁਣ main point, praise effort, not just result। ਜਿਹੜਾ ਆਪਾਂ ਕਹਿ ਸਕਦੇ ਹਾਂ ਨਾ, ਅ, ਜਿਹੜਾ ਆਪਾਂ ਬੱਚੇ ਦੀ ਵੱਧ ਤੋਂ ਵੱਧ ਪ੍ਰਾਈਸ ਕਰਨੀ ਹੈ, ਕਿ ਵੱਧ ਤੋਂ ਵੱਧ ਪ੍ਰਸ਼ੰਸਾ ਕਰਨੀ ਹੈ। ਸਟੂਡੈਂਟ ਲਈ ਇਦਾਂ ਦੇ ਐਫਰਟ ਕਰੋ ਕਿ ਉਹ ਸਟੂਡੈਂਟ ਐਫਰਟ ਕਰਨ ਨਾਲ ਹੀ ਇਨਸਪਾਇਰ ਹੁੰਦੇ ਹਨ, ਨਾ ਕਿ ਸਿਰਫ ਰਿਜ਼ਲਟ ਨਾਲ। ਇੱਥੇ ਕਹਿਣਾ ਚਾਹਣਾ ਕਿ ਸਾਡਾ ਅ, ਮਕਸਦ ਹੈ ਬੱਚੇ ਨੂੰ ਪ੍ਰਾਈਸ ਪ੍ਰਾਈਸ ਦੇ ਕੇ ਬੱਚੇ ਨੂੰ ਮੋਟੀਵੇਟ ਕਰਕੇ ਇਨਸਪਾਇਰ ਕਰਨਾ, ਨਾ ਕਿ ਬੱਚੇ ਇਹ ਸੋਚ ਕੇ ਬੱਚਾ ਵਧੀਆ ਰਿਜ਼ਲਟ ਦੇ ਰਿਹਾ ਹੈ, ਨਾ ਕਿ ਬੱਚੇ ਦੇ ਰਿਜ਼ਲਟ ਤੋਂ ਆਪਾਂ ਨੇ ਇਸ ਤਰੀਕੇ ਇਸ ਤਰੀਕੇ ਦਾ ਆਈਡੀਆ ਲਾਉਣਾ ਹੈ। ਤਾਂ ਕਰਕੇ ਆਪਾਂ ਕਹਿ ਸਕਦੇ ਹਾਂ, ਕੋਸ਼ਿਸ਼ ਕਰੋ ਕਿ ਬੱਚੇ ਦੀ ਵੱਧ ਤੋਂ ਵੱਧ ਤਾਰੀਫ ਕੀਤੀ ਜਾਵੇ, ਜਿਸ ਨਾਲ ਬੱਚੇ ਨੂੰ ਹਲਕਾ ਫੁਲਕਾ ਕੋਈ ਇਨਾਮ ਵਜੋਂ ਪੈਨ ਪੈਨਸਿਲ ਆਪਾਂ ਦੇ ਸਕਦੇ ਹਾਂ ਬੱਚੇ ਲਈ, ਕਲਾਸ ਲਈ। ਬੱਚੇ ਲਈ ਆਪਾਂ ਤਾੜੀਆਂ ਖੜਾ ਕਰਕੇ ਕਲਾਸ ਦੇ ਵਿੱਚ ਤਾੜੀਆਂ ਮਰਾ ਦਿਓ। ਇਸ ਤਰੀਕੇ ਨਾਲ ਬੱਚੇ ਦਾ ਹੌਸਲਾ ਵੱਧਦਾ ਹੈ, ਜਿਸ ਤਰੀਕੇ ਨਾਲ ਬੱਚਾ ਵੱਧ ਤੋਂ ਵੱਧ ਸਿੱਖਣ ਦੇ ਵਿੱਚ ਅ, ਆਪਾਂ ਆਪਣਾ ਫਾਇਦਾ ਲੈਂਦਾ ਤੇ ਵੱਧ ਤੋਂ ਵੱਧ ਵਿਕਾਸ ਕਰ ਸਕਦਾ ਬੱਚਾ। ਹੁਣ ਕੀ ਨਹੀਂ ਕਰਨਾ ਚਾਹੀਦਾ? ਡੋਂਟ। ਹੁਣ ਕੀ ਨਹੀਂ ਕਰਨਾ ਚਾਹੀਦਾ? ਹੁਣ ਤੱਕ ਤੁਹਾਨੂੰ ਉਹ ਦੱਸਿਆ ਬੱਚੇ ਨਾਲ ਕੀ ਕਰਨਾ ਚਾਹੀਦਾ। ਹੁਣ ਆਪਾਂ ਜੋ ਪੜ੍ਹ ਰਹੇ ਹਾਂ, ਬੱਚੇ ਨਾਲ ਕੀ ਨਹੀਂ ਕਰਨਾ ਚਾਹੀਦਾ ਹੈ। ਹੁਣ ਸਭ ਤੋਂ ਪਹਿਲਾਂ ਮੇਨ ਪੁਆਇੰਟ ਹੈ, ਸਟੂਡੈਂਟ ਨੂੰ ਕੰਪੇਅਰ ਨਾ ਕਰੋ। ਅਵੋਇਡ ਕੰਪੇਅਰ, ਆਪਾਂ ਅਵੋਇਡ ਕਰੋ, ਜਿਵੇਂ ਆਪਾਂ ਮਤਲਬ ਆਪਾਂ ਕਿਸੇ ਨਾਲ ਕੰਪੇਅਰ ਕਰਨਾ ਅਵੋਇਡ ਕਰੋ ਬਿਲਕੁਲ। ਹਰ ਇੱਕ ਸਟੂਡੈਂਟ ਯੂਨੀਕ ਹੈ, ਹਰ ਇੱਕ ਸਟੂਡੈਂਟ ਦਾ ਵੱਖਰਾ ਪੜ੍ਹਨ ਦਾ ਤਰੀਕਾ ਹੈ, ਸਿੱਖਣ ਦਾ ਵੱਖਰਾ ਆਪਾਂ ਮਾਈਂਡ ਹੈ, ਵੱਖਰਾ ਇੱਕ ਪ੍ਰੋਸੈਸ ਹੁੰਦਾ ਜਿਸ ਨਾਲ ਬੱਚਾ ਸਿੱਖਦਾ ਹੈ। ਕਦੇ ਵੀ ਇਹ ਕੰਪੇਅਰ ਨਾ ਕਰੋ ਵੀ ਫਲਾਣਾ ਸਟੂਡੈਂਟ ਦੇਖੋ ਕਿੰਨਾ ਇੰਟੈਲੀਜੈਂਟ ਹੈ, ਤੂੰ ਤਾਂ ਇੱਕ ਡੱਲ ਹੈ, ਤੂੰ ਨਹੀਂ ਸਿੱਖ ਸਕਦਾ, ਤੂੰ ਉਹਦੇ ਵਰਗਾ ਬਣ ਜਾ, ਉਹਦੇ ਵਾਂਗੂ ਪੜ੍ਹਿਆ ਕਰ। ਕਦੇ ਵੀ ਬੱਚੇ ਨੂੰ ਇਸ ਤਰੀਕੇ ਨਾਲ ਕੰਪੇਅਰ ਨਾ ਕਰੋ, ਜਾਂ ਬਲਕਿ ਬੱਚੇ ਦੀਆਂ ਭਾਵਨਾਵਾਂ ਨੂੰ ਸਮਝੋ ਕਿ ਬੱਚਾ ਕਿਸ ਤਰੀਕੇ ਨਾਲ ਸਿੱਖਣਾ ਚਾਹੀਦਾ ਹੈ। ਸਖਤ ਸਜ਼ਾ ਨਾ ਦਿਓ ਕਦੇ ਵੀ, ਅਵੋਇਡ ਹਰਾਸਮੈਂਟ, ਪਨਿਸ਼ਮੈਂਟ ਨਾ ਦਿਓ। ਅਗਰ ਬੱਚਾ ਕਦੇ ਵੀ ਗਲਤੀ ਕਰਦਾ ਹੈ, ਉਸਨੂੰ ਕਦੇ ਵੀ ਸਖਤ ਸਜ਼ਾ ਨਾ ਦਿਓ ਕਿ ਉਸਨੂੰ ਥੱਪੜ ਮਾਰੋ ਜਾਂ ਉਸਦਾ ਕਲਾਸ ਦੇ ਵਿੱਚੋਂ ਨਾਮ ਕੱਟ ਦਿਓ ਜਾਂ ਬੱਚੇ ਨੂੰ ਕੋਈ ਕੰਨ ਵਗੈਰਾ ਫੜਾ ਲਓ, ਜਿਸ ਤਰੀਕੇ ਨਾਲ ਪੁਰਾਣੇ ਸਕੂਲਾਂ ਦੇ ਵਿੱਚ ਕੀਤਾ ਜਾਂਦਾ ਸੀ। ਬੱਚੇ ਨੂੰ ਸਿਰਫ ਆਪਾਂ ਹਲਕੀ ਫੁਲਕੀ ਜਿਹੀ ਸਮਝਾ ਸਕਦੇ ਹਾਂ ਕਿ ਤੈਨੂੰ ਇਸ ਤਰੀਕੇ ਨਾਲ ਸਮਝਾ ਵੀ ਕੀ ਮਤਲਬ ਆਪਾਂ ਨੂੰ ਬੱਚੇ ਨੂੰ ਸਮਝਣਾ ਪੈਣਾ ਕਿ ਬੱਚਾ ਕਿਸ ਤਰੀਕੇ ਨਾਲ ਸਿੱਖਣਾ ਚਾਹੁੰਦਾ, ਬੱਚੇ ਅਨੁਸਾਰ ਆਪਣੇ ਆਪ ਨੂੰ ਢਾਲਣਾ ਪੈਂਦਾ। ਇਹ ਪੈਡਾਗੋਜੀ ਦਾ ਰੂਲ ਹੈਗਾ। ਸਟੂਡੈਂਟ ਦੀਆਂ ਫੀਲਿੰਗਜ਼ ਇਗਨੋਰ ਨਾ ਕਰੋ। ਹੁਣ ਸਟੂਡੈਂਟ ਦੀਆਂ ਜਿਹੜੇ ਇਮੋਸ਼ਨ ਹੁੰਦੇ ਨੇ, ਉਹਨਾਂ ਨੂੰ ਸਮਝੋ, ਸਪੋਰਟ ਕਰੋ। ਸਟੂਡੈਂਟ ਕਿਸ ਫੀਲਿੰਗ ਨਾਲ ਪੜ੍ਹਨਾ ਚਾਹੁੰਦੇ ਨੇ, ਕਿਸ ਫੀਲਿੰਗ ਨਾਲ ਸਕੂਲ ਦੇ ਵਿੱਚ ਆਉਂਦੇ ਨੇ। ਸਟੂਡੈਂਟ ਦੀਆਂ ਜਿਵੇਂ ਕਈ ਵਾਰੀ ਬੱਚੇ ਘਰੋਂ ਕੋਈ ਪ੍ਰੋਬਲਮ ਦੇ ਵਿੱਚ ਹੁੰਦਾ ਹੈ, ਤਾਂ ਸਟੂਡੈਂਟ ਦੀਆਂ ਫੀਲਿੰਗ ਨੂੰ ਇਗਨੋਰ ਨਾ ਕਰੋ ਵੀ ਚਲੋ ਇਹਦੀ ਦਿੱਕਤ ਹੋਏਗੀ, ਆਪਦੀ ਹੋਏਗੀ, ਆਪਾਂ ਨੇ ਕੀ ਲੈਣਾ, ਆਪਣੀ ਤਾਂ ਸੈਲਰੀ ਪਈ ਜਾਣੀ ਹੈ। ਤਾਂ ਬੱਚੇ ਨੂੰ ਕੀ ਕਰੋ, ਬੱਚੇ ਦੀ ਜਿਹੜੀਆਂ ਫੀਲਿੰਗ ਨੇ ਉਸ ਨੂੰ ਸਮਝੋ ਵੀ ਕਿਉਂ ਬੱਚਾ ਕੱਲ੍ਹ ਕੰਮ ਕਰਕੇ ਨਹੀਂ ਆਇਆ, ਕੀ ਫੀਲਿੰਗ, ਕੀ ਬੱਚੇ ਨੂੰ ਪ੍ਰੋਬਲਮ ਹੋ ਸਕਦੀ, ਉਸ ਨੂੰ ਸੋਲਵ ਸਮਝਾ ਕੇ ਹੱਲ ਕਰੋ। ਇਹ ਪੈਡਾਗੋਜੀ ਸਾਡਾ ਪੈਡਾਗੋਜੀ ਦਾ ਇੱਕ ਰੂਲ ਹੈਗਾ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਇਨਫੋਰਮੇਸ਼ਨ ਨਾ ਦਿਓ। ਇਹ ਨਹੀਂ ਹੈਗਾ ਵੀ ਸਟੈਪ ਬਾਏ ਸਟੈਪ ਕਰੋ। ਇੱਕ ਤਰੀਕੇ ਨਾਲ ਜੇ ਆਪਾਂ ਸੋਸ਼ਲ ਸਟੱਡੀ ਹੈ, ਹੈ ਨਾ, ਜਿਵੇਂ ਆਪਾਂ ਸੋਸ਼ਲ ਸਟੱਡੀ ਦੀ ਆਪਾਂ ਪੋਲੀਟੀ ਤੋਂ ਲਾ ਲਓ, ਹੁਣ ਬੱਚੇ ਨੂੰ ਸਿੱਧਾ ਹੀ ਇੱਕ ਤਰੀ ਇੱਕ ਦਿਨ ਹੀ ਕਹਿ ਦਈਏ ਵੀ ਤੂੰ ਸਾਰਾ ਕੌਂਸਟੀਟਿਊਸ਼ਨ ਸਾਰਾ ਤੂੰ ਕਰਿਆ, ਉਸ ਤੋਂ ਬਾਅਦ ਰਾਜ ਸਭਾ, ਲੋਕ ਸਭਾ, ਹਾਈ ਕੋਰਟ, ਸੁਪਰੀਮ ਕੋਰਟ, ਆਪਾਂ ਕਹਿ ਸਕਦੇ ਹਾਂ ਸਾਰਾ ਹੀ ਮਤਲਬ ਫੰਡਾਮੈਂਟਲ ਰਾਈਟ, ਡਿਊਟੀਜ਼ ਇੱਕ ਸਮੇਂ ਤੂੰ ਸਾਰਾ ਹੀ ਯਾਦ ਕਰ। ਬੱਚੇ ਨੂੰ ਸਟੈਪ ਬਾਈ ਸਟੈਪ ਪਹਿਲਾਂ ਜਿਵੇਂ ਆਪਾਂ ਨੇ ਆਪਣੀ ਪੋਲੀਟੀ ਕਲਾਸ ਲਗਾਈ ਸੀ, ਪਹਿਲਾਂ ਕੌਂਸਟੀਟਿਊਸ਼ਨ ਕਿਵੇਂ ਬਣਾਇਆ, ਕਿਹੜੇ ਕਿ ਕਿਹਨਾਂ ਨੇ ਮੰਗ ਕੀਤੀ, ਸਟੈਪ ਬਾਈ ਸਟੈਪ ਕਿਹੜੀਆਂ ਕਿਹੜੀਆਂ ਮੀਟਿੰਗਾਂ ਹੋਈਆਂ, ਜਿਸ ਤਰੀਕੇ ਨਾਲ ਕੌਂਸਟੀਟਿਊਸ਼ਨ ਸਾਡੇ ਸਾਹਮਣੇ ਨਿਕਲ ਕੇ ਆਉਂਦਾ ਹੈ, ਉਸ ਤੋਂ ਬਾਅਦ ਕਦੋਂ ਲਾਗੂ ਕੀਤਾ ਗਿਆ, ਸਟੈਪ ਬਾਈ ਸਟੈਪ ਬੱਚੇ ਨੂੰ ਅੱਗੇ ਕਰਾਉਂਦੇ ਜਾਓ। ਕਿਉਂਕਿ ਮੈਂ ਸੋਸ਼ਲ ਸਟੱਡੀ ਦੀ ਅੱਗੇ ਜਿਹੜੀ ਪੈਡਾਗੋਜੀ ਕਰਾਉਣੀ ਹੈ, ਤਾਂ ਕਰਕੇ ਤੁਹਾਨੂੰ ਐਗਜ਼ਾਮਪਲਾਂ ਹੀ ਮੈਂ ਸੋਸ਼ਲ ਸਟੱਡੀ ਵਾਲੀਆਂ ਦੇ ਰਿਹਾ। ਮੇਰੇ ਕੋਲ ਵੈਸੇ ਤਾਂ ਬਹੁਤ ਐਗਜ਼ਾਮਪਲਾਂ ਸੀ। ਲਰਨਿੰਗ ਨੂੰ ਰਸ਼ ਨਾ ਕਰੋ ਕਦੇ ਵੀ। ਆਪਾਂ ਕਹਿ ਸਕਦੇ ਹਾਂ ਰੀਪੀਟੇਸ਼ਨ ਅਤੇ ਪ੍ਰੈਕਟਿਸ ਦਿਓ ਬੱਚੇ ਨੂੰ। ਬੱਚੇ ਨੂੰ ਵੱਧ ਤੋਂ ਵੱਧ ਰੀਪੀਟੇਸ਼ਨ ਤੇ ਪ੍ਰੈਕਟਿਸ ਕਰਨ ਦਿਓ, ਲਰਨਿੰਗ ਨੂੰ ਰਸ਼ ਨਾ ਕਰੋ। ਇਹ ਨਾ ਹੋਵੇ ਲਰਨਿੰਗ ਬਹੁਤ ਜ਼ਿਆਦਾ ਔਖੀ ਨਾ ਬਣਾਓ। ਜੇਕਰ ਬੱਚੇ ਨੂੰ ਕੋਈ ਸਪੈਲਿੰਗ ਸਮਝਣ ਦੇ ਵਿੱਚ ਤਾਂ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ, ਕਈ ਵਾਰੀ ਕੋਈ ਬੱਚਾ ਕਿਸੇ ਭਾਸ਼ਾ ਨੂੰ ਸਮਝਣ ਦੇ ਵਿੱਚ ਕਮਜ਼ੋਰ ਹੁੰਦਾ ਹੈ, ਤਾਂ ਉਸਨੂੰ ਉਸ ਦੀ ਆਪਣੀ ਜਿਹੜੀ ਭਾਸ਼ਾ ਦੇ ਵਿੱਚ ਸਮਝ ਸਕਦਾ, ਉਸ ਦੇ ਵਿੱਚ ਆਪਾਂ ਆਪਾਂ ਚੇਂਜ ਕਰਕੇ ਬੱਚੇ ਨੂੰ ਆਸਾਨੀ ਨਾਲ ਸਮਝਾ ਸਕਦੇ ਹਾਂ। ਜਿਹੜਾ ਆਪਣਾ ਜਿਹੜਾ ਕੰਟੈਂਟ ਹੈ ਉਹ ਰਸ਼ ਨਹੀਂ ਹੋਣਾ ਚਾਹੀਦਾ, ਬਹੁਤਾ ਟਫ ਨਹੀਂ ਹੋਣਾ ਚਾਹੀਦਾ, ਕਹਿਣ ਦਾ ਭਾਵ ਆਸਾਨ ਹੈ ਹੋਣਾ ਚਾਹੀਦਾ ਹੈਗਾ। ਅਗਲਾ, ਅਵੋਇਡ ਇੰਟਰਪਟ ਨਾ ਕਰੋ। ਸਟੂਡੈਂਟ ਜਦੋਂ ਬੋਲ ਰਿਹਾ ਹੁੰਦਾ ਹੈ, ਉਸ ਨੂੰ ਕੰਪਲੀਟ ਬੋਲਣ ਦਿਓ। ਕਹਿਣ ਦਾ ਭਾਵ ਇੰਟਰਪਟ ਨਾ ਕਰੋ, ਬੱਚੇ ਨੂੰ ਟੋਕੋ ਨਾ ਅੱਧ ਵਿਚਾਲੇ। ਹੁਣ ਬੱਚਾ ਆਪਾਂ ਨੂੰ ਕੁਝ ਸੁਣਾਉਣਾ ਚਾਹੁੰਦਾ ਹੈ ਤਾਂ ਕਹਿਣਾ ਚਾਹੁੰਦਾ, ਇਹ ਨਾ ਉਹਨੂੰ ਕਹੋ ਵੀ ਤੂੰ ਚੁੱਪ ਕਰ ਜਾ ਹੁਣ, ਜਾਂ ਬੱਚੇ ਨੂੰ ਬੋਲਣ ਦਿਓ। ਬੱਚਾ ਕਿਸ ਹੱਦ ਤੱਕ ਬੋਲ ਸਕਦਾ ਹੈ, ਕੀ ਕਹਿਣਾ ਚਾਹੁੰਦਾ ਹੈ, ਬੱਚੇ ਦੀ ਪੂਰੇ ਕੁਐਸਚਨ ਨੂੰ ਧਿਆਨ ਨਾਲ ਸਮਝੋ ਤੇ ਉਸਦਾ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਕਦੇ ਵੀ ਉਸਨੂੰ ਅਨਕੰਪਲੀਟ ਬੋਲਣ ਤੇ ਅੱਧ ਕਦੇ ਵੀ ਰੋਕ ਨਾ ਲਗਾਓ। ਨੈਗੇਟਿਵ ਲੇਬਲਿੰਗ ਨਾ ਕਰੋ। ਅਵੋਇਡ ਨੈਗੇਟਿਵ ਲੇਬਲਿੰਗ, ਮਤਲਬ you are lazy, ਹਨਾ? ਬੱਚੇ ਨੂੰ ਕਦੇ ਵੀ ਨੈਗੇਟਿਵ ਕਰਨ ਦੀ ਕੋਸ਼ਿਸ਼ ਨਾ ਕਰੋ ਵੀ ਤੂੰ ਤਾਂ ਸੁਸਤ ਹੈ, ਸਾਰਾ ਦਿਨ ਸ਼ਕਲ ਤੋਂ ਹੀ ਸੁਸਤ ਲੱਗਦਾ ਹੈ, ਸੌਂਦਾ ਰਹਿੰਦਾ ਹੈ, ਹਨਾ, ਤੂੰ ਤਾਂ ਇਸ ਤਰੀਕੇ ਦਾ, ਤੂੰ ਨਹੀਂ ਪੜ੍ਹ ਸਕਦਾ। ਕਦੇ ਵੀ ਬੱਚੇ ਨੂੰ ਲੇਜੀ, ਬੱਚਾ ਲੇਜੀ ਨਹੀਂ ਹੁੰਦਾ। ਹਰ ਇੱਕ ਬੱਚੇ ਦਾ ਇੱਕ ਡਿਫਰੈਂਟ ਵੇ ਹੁੰਦਾ। ਆਪਾਂ ਬੱਚੇ ਨੂੰ ਆਪਾਂ ਉਸ ਦੀ ਸਮੱਸਿਆ ਲੱਭ ਕੇ ਆਪਾਂ ਉਸਨੂੰ ਇੱਕ ਵਧੀਆ ਲਿਸਨਰ, ਇੱਕ ਵਧੀਆ ਸਕਸੈਸ, ਆਪਾਂ ਕਹਿ ਸਕਦੇ ਹਾਂ ਸਕਸੈਸਫੁੱਲ ਬਣਾ ਸਕਦੇ ਹਾਂ। ਇਸ ਕਰਕੇ ਇਸ ਤਰੀਕੇ ਦੀਆਂ ਨੈਗੇਟਿਵ ਲੇਬਲਿੰਗ ਬੱਚੇ ਨਾਲ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ। ਅਗਲਾ, ਡਿਸਪਰ ਡਿਸਰਿਸਪੈਕਟ ਨਾ ਕਰੋ। ਸਭ ਤੋਂ ਵੱਡਾ ਪੁਆਇੰਟ ਇਹ ਹੈ ਕਿ ਬੱਚੇ ਨੂੰ ਕਦੇ ਵੀ ਡਿਸ ਰਿਸਪੈਕਟ ਸੌਰੀ ਡਿਸਰਿਸਪੈਕਟ ਨਾ ਕਰੋ। ਮੇਰਾ ਗਲਾ ਥੋੜ੍ਹਾ ਜਿਹਾ ਖਰਾਬ ਹੈ। ਬੱਚੇ ਨੂੰ ਹਰ ਸਟੂਡੈਂਟ ਦੀ ਆਪਾਂ ਕਹਿ ਸਕਦੇ ਹਾਂ ਆਇਡੈਂਟੀਟੀ ਮੇਨਟੇਨ ਕਰੋ। ਹਰ ਇੱਕ ਸਟੂਡੈਂਟ ਦੀ ਆਇਡੈਂਟੀਟੀ ਮੇਨਟੇਨ ਕਰਕੇ, ਮਤਲਬ ਉਸਦੀ ਆਪਾਂ ਕਹਿ ਸਕਦੇ ਹਾਂ ਕਿ ਹਰ ਇੱਕ ਬੱਚਾ ਜੋ ਹੁੰਦਾ ਨਾ, ਵੱਖਰੀ ਆਇਡੈਂਟੀਟੀ ਦਾ ਹੁੰਦਾ, ਸਾਨੂੰ ਉਸਦੀ ਆਇਡੈਂਟੀਟੀ ਨੂੰ ਸਮਝ ਕੇ ਉਸ ਨਾਲ ਡੀਲ ਕਰਨਾ ਚਾਹੀਦਾ ਹੈ। ਕਦੇ ਵੀ ਬੱਚੇ ਨੂੰ ਡਿਸਰਿਸਪੈਕਟ ਨਾ ਕਰੋ ਵੀ ਕਲਾਸ ਸਾਹਮਣੇ ਡਾਂਟ ਦਿਓ ਪੂਰੀ ਕਲਾਸ ਸਾਹਮਣੇ ਬੱਚੇ ਨੂੰ ਵੀ ਤੂੰ ਨਹੀਂ, ਤੂੰ ਇਸ ਇਸ ਤਰੀਕੇ ਨਾਲ ਹੈ ਵੀ ਤੇਰੇ ਕੱਪੜੇ ਨਹੀਂ ਵਧੀਆ ਪਾਏ ਜਾਂ ਤੈਨੂੰ ਪੜ੍ਹਨ ਦਾ ਨਹੀਂ ਪਤਾ, ਤੈਨੂੰ ਸਿੱਖਣ ਦਾ ਨਹੀਂ ਪਤਾ। ਕਦੇ ਵੀ ਬੱਚੇ ਦੀ ਰਿਸਪੈਕਟ ਵੱਧ ਤੋਂ ਵੱਧ ਕਰੋ। ਡਿਸ ਡਿਸਰਿਸਪੈਕਟ ਕਦੇ ਵੀ ਬੱਚੇ ਦੀ ਕਰਨੀ ਨਹੀਂ ਚਾਹੀਦੀ। ਪੈਡਾਗੋਜੀ ਇਸ ਨੂੰ ਬਿਲਕੁਲ ਹੀ ਜਿਹੜਾ ਗਲਤ ਕਹਿੰਦੀ ਹੈਗੀ। ਅਗਲਾ ਕੁਐਸਚਨ, ਇਗਨੋਰ ਇਗਨੋਰ ਪਾਰਟੀਸਪੇਸ਼ਨ ਨਾ ਕਰੋ। Don't ignore participation. ਅਗਰ ਬੱਚਾ ਕਿਸੇ ਚੀਜ਼ ਵਿੱਚ ਭਾਗ ਲੈਣਾ ਚਾਹੁੰਦਾ ਹੈ ਜਾਂ ਆਪਾਂ ਕਹਿ ਸਕਦੇ ਹਾਂ ਕਿਸੇ ਚੀਜ਼ ਵਿੱਚ ਇਨਵੋਲਵ ਹੋਣਾ ਚਾਹੁੰਦਾ ਹੈ, ਉਸਨੂੰ ਇਨਵੋਲਵ ਹੋਣ ਦਿਓ। ਇਹ ਨਾ ਫੀਲ ਕਰਾਓ ਕਿ ਦੂਜੇ ਸਟੂਡੈਂਟ ਇੰਪੋਰਟੈਂਟ ਨੇ, ਤੂੰ ਇੰਪੋਰਟੈਂਟ ਨਹੀਂ ਹੈਗਾ। ਇਸ ਤਰੀ ਇਹ ਤੂੰ ਜੇ ਜੇ ਕੋਈ ਬੱਚਾ ਖੇਡਾਂ ਵਿੱਚ ਭਾਗ ਲੈਣਾ ਚਾਹੁੰਦਾ ਤਾਂ ਉਸਨੂੰ ਇਹ ਨਾ ਕਹੋ ਵੀ ਤੂੰ ਨਹੀਂ ਖੇਡ ਸਕਦਾ, ਤੈਨੂੰ ਖੇਡਣਾ ਨਹੀਂ ਆਉਂਦਾ, ਫਲਾਣਾ ਬੱਚਾ ਵਧੀਆ ਖੇਡਦਾ ਹੈ, ਉਸ ਨੂੰ ਹੀ ਅਸੀਂ ਪਾਰਟੀਸਪੇਸ਼ਨ ਜਾਂ ਭਾਗ ਲੈਣ ਦੀ ਆਗਿਆ ਦੇਵਾਂਗੇ। ਇਸ ਤਰੀਕੇ ਦੀ ਜਿਹੜੀ ਇਸ ਆਪਾਂ ਕਹਿ ਸਕਦੇ ਹਾਂ ਇਗਨੋਰ ਪਾਰਟੀਸਪੇਸ਼ਨ ਬੱਚੇ ਦਾ, ਕਦੇ ਵੀ ਕਿਸੇ ਬੱਚੇ ਨੂੰ ਇਗਨੋਰ ਨਾ ਕਰੋ, ਕਿਉਂਕਿ ਬੱਚੇ ਅੰਦਰ ਜਿਹੜਾ ਟੈਲੈਂਟ ਉਹ ਅਕਸਰ ਹੀ ਛੁਪਿਆ ਹੁੰਦਾ ਹੈ। ਅੱਗੇ ਹੈ ਫੇਵਰਿਜ਼ਮ ਅਵੋਇਡ। ਹੁਣ ਇਹ ਅੱਜ ਕੱਲ੍ਹ ਸਭ ਤੋਂ ਵੱਧ ਚੱਲ ਰਿਹਾ ਹੈ। ਕੁਛ ਬੱਚੇ ਟੀਚਰ ਨੂੰ ਪਸੰਦ ਆ ਜਾਂਦੇ ਨੇ, ਕੁਝ ਬੱਚੇ ਫੇਵਰੇਟ ਬਣ ਜਾਂਦੇ ਨੇ ਸ਼ੁਰੂ ਤੋਂ ਹੀ, ਹੈ ਨਾ? ਤਾਂ ਕਰਕੇ ਬੱਚੇ ਬਾਕੀ ਬੱਚਿਆਂ ਨੂੰ ਇਸ ਤਰੀਕੇ ਨਾਲ ਆਪਦੇ ਆਪ ਨੂੰ ਇਹ ਫੀਲ ਹੁੰਦਾ ਹੈ ਕਿ ਮੈਂ ਤਾਂ ਸਕੂਲ ਦੇ ਵਿੱਚ ਐਵੇਂ ਤੁਰਿਆ ਫਿਰਦਾ। ਕਦੇ ਵੀ ਬੱਚੇ ਨੂੰ ਇਹ ਨਾ ਕੋਈ ਫਲਾਣਾ ਸਟੂਡੈਂਟ ਮੇਰਾ ਸਾਰੀ ਕਲਾਸ 'ਚੋਂ ਫੇਵਰੇਟ ਹੈ। ਇੱਕ ਟੀਚਰ ਦੇ ਜਿਹੜੇ ਸਟੂਡੈਂਟ ਨੇ, ਅਗਰ ਬੱਤੀ ਬੱਚੇ ਨੇ ਤਾਂ ਬੱਤੀ ਦੇ ਬੱਚੇ ਬੱਚੇ ਦੇ ਬੱਤੀ ਦੇ ਬੱਤੀ ਸਟੂਡੈਂਟ ਹੀ ਟੀਚਰ ਦੇ ਫੇਵਰੇਟ ਹੋਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਫਲਾਣੀ ਕੁੜੀ ਮੇਰੀ ਫੇਵਰੇਟ ਹੈ, ਫਲਾਣਾ ਮੁੰਡਾ ਮੇਰਾ ਫੇਵਰੇਟ ਹੈ। ਇੱਕ ਟੀਚਰ ਲਈ ਸਾਰੇ ਦੀ ਸਾਰੀ ਕਲਾਸ, ਸਾਰਾ ਦਾ ਸਾਰਾ ਸਕੂਲ ਫੇਵਰੇਟ ਹੁੰਦਾ ਹੈਗਾ। ਇਹ ਸੀ do and don't. ਇਸ ਤਰੀਕੇ ਨਾਲ ਤੁਸੀਂ ਸਮਝ ਹੀ ਗਏ ਹੋਣੇ ਕਿ ਬੱਚੇ ਨਾਲ ਮਿਸਬਿਹੇਵ ਨਹੀਂ ਕਰਨਾ, ਬੱਚੇ ਨੂੰ ਮਾਰਨਾ ਨਹੀਂ, ਬੱਚੇ ਨੂੰ ਡਾਂਟਣਾ ਨਹੀਂ, ਬੱਚੇ ਨਾਲ ਲੇਬਲਿੰਗ ਨਹੀਂ ਕਰਨੀ, ਬੱਚੇ ਨੂੰ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਟਫ ਕੁਐਸਚਨ ਨਹੀਂ ਦੇਣੇ, ਬੱਚੇ ਨੂੰ ਇਗਨੋਰ ਨਹੀਂ ਕਰਨਾ, ਬੱਚੇ ਨੂੰ ਤੁਲਨਾ ਨਹੀਂ ਕਰਨੀ ਵੀ ਫਲਾਣਾ ਬੱਚਾ ਵਧੀਆ, ਫਲਾਣਾ ਨਹੀਂ ਵਧੀਆ। ਇਸ ਤਰੀਕੇ ਨਾਲ ਪੈਡਾਗੋਜੀ ਦੇ ਮੁਤਾਬਕ ਤੁਹਾਨੂੰ ਮੇਨ ਮੇਨ ਇਫੈਕਟ ਦੱਸ ਦਿੱਤੇ ਨੇ। ਇਸ ਤਰੀਕੇ ਨਾਲ ਤੁਸੀਂ ਆਪਣੀ ਪੈਡਾਗੋਜੀ ਦੀ ਸ਼ੁਰੂਆਤ ਕਰ ਸਕਦੇ ਹੋ। ਅੱਗੇ ਆਪਾਂ ਸਾਈਕੋਲੋਜੀ ਸਾਈਕੋਲੋਜੀ ਦੀ ਪੈਡਾਗੋਜੀ ਤਾਂ ਮੈਡਮ ਕਰਾ ਰਹੇ ਨੇ, ਉਹਨਾਂ ਤੋਂ ਬਿਨਾਂ ਸੋਸ਼ਲ ਸਟੱਡੀ ਦੀ ਪੈਡਾਗੋ ਪੈਡਾਗੋਜੀ ਹੈ ਜਿਹੜੀ, ਉਹ ਆਪਾਂ ਸ਼ੁਰੂ ਕਰਾਂਗੇ। ਹੁਣ ਤੁਸੀਂ ਮੇਰੀ ਕਲਾਸ ਤੋਂ ਕੀ ਸਿੱਖਿਆ, ਇਹਦੀ ਤੁਹਾਨੂੰ ਮੈਂ ਡੈਮੋ ਦਿਖਾਉਣਾ। ਤੁਸੀਂ ਆਪਦੇ ਆਪ ਹੀ ਪੈਡਾਗੋਜੀ ਸਕਦੇ ਹੋ। ਜਦੋਂ ਵਿਦਿਆਰਥੀ ਨੂੰ ਸਵਾਲ ਪੁੱਛੇ ਤਾਂ ਅਧਿਆਪਕ ਨੂੰ ਕੀ ਕਰਨਾ ਚਾਹੀਦਾ? ਉਸ ਨੂੰ ਇਗਨੋਰ ਕਰਨਾ ਚਾਹੀਦਾ ਹੈ ਜਾਂ ਆਨਸਰ ਪੇ ਮਤਲਬ ਆਪਾਂ ਕਿ ਪੇਸ਼ੈਂਸ ਨਾਲ ਆਨਸਰ ਦੇਣਾ ਚਾਹੀਦਾ ਹੈ, ਆਪਣਾ ਪੇਸ਼ੈਂਸ ਬਣਾ ਕੇ, ਤਾਂ ਇਹਦਾ ਰਾਈਟ ਆਨਸਰ ਆਵੇਗਾ ਆਨਸਰ ਪੇਸ਼ੈਂਸਲੀ, ਜਿਵੇਂ ਤੁਹਾਨੂੰ ਥਿਉਰੀ ਦੇ ਵਿੱਚ ਕਰਵਾਇਆ ਗਿਆ, ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਅਗਲਾ ਕੁਐਸਚਨ, ਵਿਦਿਆਰਥੀ ਨੂੰ ਪ੍ਰੇਰਿਤ ਕਰਨ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਉਹਨਾਂ ਨੂੰ ਹਰਾਸ ਕਰੋ, ਇਗਨੋਰ ਕਰੋ, ਉਹਨਾਂ ਨਾਲ ਕੰਪੇਅਰ ਕਰੋ ਜਾਂ ਆਪਾਂ ਕਹਿ ਸਕਦੇ ਹਾਂ ਪ੍ਰਾਈਜ਼ ਦੇ ਕੇ ਜਾਂ ਉਹਨਾਂ ਦੀ ਤਾਰੀਫ ਕਰਕੇ। ਤਾਂ ਤੁਸੀਂ ਆਸਾਨੀ ਨਾਲ ਹੀ ਸੋਲਵ ਕਰ ਸਕਦੇ ਹੋ। ਪ੍ਰਾਈਜ਼, ਫਾਲਟ, ਉਹਨਾਂ ਦੀ ਤਾਰੀਫ ਕਰਕੇ ਆਪਾਂ ਵਿਦਿਆਰਥੀ ਨੂੰ ਵਧੀਆ ਤਰੀਕੇ ਨਾਲ ਪ੍ਰੇਰਿਤ ਕਰ ਸਕਦੇ ਹਾਂ। ਸੋ ਵਿਦਿਆਰਥੀਆਂ ਨੂੰ ਪੜ੍ਹਾਉਣ ਦਾ ਕਿਹੜਾ ਤਰੀਕਾ ਗਲਤ ਹੈ? ਕਿਹੜਾ ਤਰੀਕਾ ਗਲਤ ਹੈ? ਤਾਂ ਉਹ ਹੈਗਾ ਓਵਰਲੋਡਿੰਗ ਇਨਫੋਰਮੇਸ਼ਨ, ਬਹੁਤ ਜ਼ਿਆਦਾ ਜਾਣਕਾਰੀ ਆਪਾਂ ਦੇਣੀ, ਇਹ ਗਲਤ ਹੈ। ਇਨਕਰੇਜ ਪਾਰਟੀਸਪੇਸ਼ਨ, ਵੱਧ ਤੋਂ ਵੱਧ ਭਾਗ ਲੈਣਾ, ਇਹ ਸਹੀ ਹੈ। ਮੇਕਿੰਗ ਲਰਨਿੰਗ ਫਨ, ਇਹ ਵੀ ਵਧੀਆ। ਗਿਵ ਗਿਵ ਪੋਜ਼ਿਟਿਵ ਫੀਡਬੈਕ, ਇਹ ਵੀ ਵਧੀਆ। ਓਵਰਲੋਡਿੰਗ ਇਨਫੋਰਮੇਸ਼ਨ ਹੈ ਜਿਹੜਾ ਇਹ ਇਹ ਨੈਗੇਟਿਵ ਹੈ। ਇਸ ਕਰਕੇ ਇਹਦਾ right answer option number B, ਬਹੁਤ ਜ਼ਿਆਦਾ ਜਾਣਕਾਰੀ ਨਾ ਦੇਣਾ। ਅਗਲਾ ਕੁਐਸਚਨ, ਹਰ ਅਧਿਆ ਅਧਿਆਪਕ ਹਰ ਵਿਦਿਆਰਥੀ ਨਾਲ ਕਿਵੇਂ ਵਤੀਰਾ ਕਰੇ? ਕੰਪੇਅਰ ਕਰੇ, ਰਿਸਪੈਕਟ, ਇਗਨੋਰ ਕਰੇ, ਗਿਵ ਸਮ ਪਨਿਸ਼ਮੈਂਟ। ਇਹਦੇ ਤੁਸੀਂ ਆਸਾਨੀ ਨਾਲ ਇਸ ਦਾ ਆਨਸਰ ਦੇ ਸਕਦੇ ਹੋ। ਉਹਦੀ ਰਿਸਪੈਕਟ ਇੰਡੀਵਿਜੂਅਲੀ, ਬੱਚਾ ਉਸ ਨੂੰ ਸਤਿਕਾਰ ਦੇ ਕੇ ਵਿਦਿਆਰਥੀ ਦਾ ਉਹਦੇ ਵਤੀਰੇ ਦੇ ਵਿੱਚ ਆਪਾਂ ਵਾਧਾ ਕਰ ਸਕਦੇ ਹਾਂ ਜਾਂ ਉਹਦੀ ਵਿਲੱਖਣਤਾ ਦਾ ਆਦਰ ਕਰ ਸਕਦੇ ਹਾਂ। ਜਿਵੇਂ ਤੁਸੀਂ ਥਿਉਰੀ, ਮੈਂ ਤੁਹਾਨੂੰ ਇਹ ਕੁਐਸਚਨ ਤਾਂ ਕਰਾ ਰਿਹਾ ਤਾਂ ਜੋ ਤੁਹਾਨੂੰ ਇਹ ਲੱਗੋ ਵੀ ਤੁਹਾਨੂੰ ਤੁਹਾਨੂੰ ਲੱਗੇ ਵੀ ਜਿਹੜੀ ਆਪਾਂ ਥਿਉਰੀ ਕਰੀ ਹੈ, ਪੰਦਰਾਂ ਵੀਹ ਮਿੰਟ ਲਾਏ ਨੇ, ਉਹ ਸਾਡੇ ਵੇਸਟ ਨਹੀਂ ਗਏ। ਅਸੀਂ ਆਸਾਨੀ ਨਾਲ ਇਸ ਤਰੀਕੇ ਦੇ ਹੀ ਐਮ ਐਮ ਸੀ ਕਿਊ ਆਉਂਦੇ ਹੁੰਦੇ ਨੇ ਪੈਡਾਗੋਜੀ ਦੇ ਵਿੱਚ, ਆਸਾਨੀ ਨਾਲ ਤੁਸੀਂ ਕਰ ਸਕਦੇ ਹੋ। ਦੇਖਣ ਨੂੰ ਔਖੀ ਲੱਗਦੀ ਹੈ, ਬਹੁਤ ਆਸਾਨ। ਸਿੱਖਣ ਨੂੰ ਰੋਚਕ ਬਣਾਉਣ ਲਈ ਕੀ ਕਰਨਾ ਚਾਹੀਦਾ ਹੈ? ਲੈਕਚਰ ਓਨਲੀ, ਓਨਲੀ ਲੈਕਚਰ ਦੇਣੇ ਚਾਹੀਦੇ ਨੇ। Games and visual aids, strict discipline only, ignore creativity। ਤਾਂ ਤੁਸੀਂ ਇੱਥੇ ਲਾਓ ਲਾ ਸਕਦੇ ਹੋ ਆਸਾਨੀ ਨਾਲ। ਲੈਕਚਰ ਦੇਣੇ ਬਹੁਤ ਜ਼ਿਆਦਾ, ਇਹ ਵੀ ਨੈਗੇਟਿਵ ਵਰਡ ਹੈ। ਸਟ੍ਰਿਕਟ, ਇਹ ਵੀ ਨੈਗੇਟਿਵ ਵਰਡ ਹੈ। ਇਗਨੋਰ ਕਰਨਾ, ਇਹ ਵੀ ਗਲਤ ਹੈ। ਉਹਨੂੰ ਗੇਮਜ਼ ਐਂਡ ਵਿਜ਼ੂਅਲ ਏਡਜ਼ ਦੇ ਕੇ ਆਪਾਂ ਦੇ ਕੇ ਆਪਾਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਸਿੱਖਣਾ, ਉਹਨਾਂ ਦੇ ਰੋਚਕ ਬਣਾ ਸਕਦੇ ਹਾਂ। ਕਦੇ ਵੀ ਪੈਡਾਗੋਜੀ ਦੇ ਵਿੱਚ ਇੱਕ ਤੁਹਾਨੂੰ ਹੋਰ ਦੱਸਣ ਲੱਗਿਆ, ਕਦੇ ਵੀ ਦੋ ਆਨਸਰ ਤੁਹਾਨੂੰ ਵਧੀਆ ਲੱਗਦੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਆਪਾਂ ਨੂੰ ਬੈਸਟ ਆਨਸਰ ਚੂਜ਼ ਕਰਨਾ ਹੁੰਦਾ। ਇੱਥੇ ਬੈਸਟ ਬੈਸਟ ਆਨਸਰ, ਜੇ ਪੈਡਾਗੋਜੀ ਧਿਆਨ ਨਾਲ ਸਮਝੀ ਹੈ ਤੁਸੀਂ ਕਲਾਸ, ਤਾਂ ਬੈਸਟ ਆਨਸਰ ਇਹ ਗੇਮਜ਼ ਐਂਡ ਵਿਜ਼ੂਅਲ ਏਡਜ਼ ਹੈ। ਆਪਾਂ ਕੁਛ ਕੁ ਬੱਚੇ ਇੱਥੇ ਜਾਣਗੇ ਵੀ ਲੈਕਚਰ ਦੇ ਕੇ, ਲੈਕਚਰ ਵੀ ਇੱਕ ਆਪਾਂ ਬਹੁਤ ਜ਼ਿਆਦਾ ਲੈਕਚਰ ਦੇਣਾ ਇੱਕ ਨੈਗੇਟਿਵ ਵਰਡ ਹੈ, ਇਹ ਵਰਡ ਸਹੀ ਨਹੀਂ ਹੈਗਾ। ਤਾਂ ਆਪਾਂ ਹੋਰ ਐਮਸੀਕਿਊ ਬਣਾਉਣ ਲਈ ਨੀਚੇ ਕਮੈਂਟ ਕਰ ਦਿਓ। Thanks for watching, share and like.